ਓਵਰਥਿੰਕਿੰਗ ਹੈ ਹੀ ਤਾਂ ਬਿਮਾਰੀ ਹੈ ਨਾ, ਤੇ ਮਾੜੀ ਚੀਜ਼ ਹੈ। ਮਾੜੀ ਤੇ ਬਿਮਾਰੀ ਨਾਲ ਰੱਖਣੀ ਕਿਉਂ ਹੈ? ਸੋ ਜਦੋਂ ਪਤਾ ਲੱਗਿਆ ਕਿ ਮਾੜੀ ਹੈ ਤਾਂ ਉਹਨੂੰ ਛੱਡ ਦਿਓ। ਕੀ ਮੈਨੂੰ ਪਤਾ ਸੀ ਇਹ ਸਰਦਾਰ ਜੀ ਮੈਨੂੰ ਮਿਲਣਗੇ? ਇਹਨੂੰ 2 ਸਾਲ ਬਾਅਦ ਦੇਖਿਆ ਮੈਂ। ਨਹੀਂ ਪਤਾ, ਅਨਸਰਟਨਟੀ ਬਹੁਤ ਹੈ ਲਾਈਫ ਦੇ ਵਿੱਚ, ਪਰ ਇਹਨੂੰ ਇਹ ਸਮਝ ਕੇ ਨਾ ਲਓ ਵੀ ਅਨਸਰਟਨਟੀ ਇੱਥੋਂ ਚੱਕ ਕੇ ਜੰਪ ਮਾਰਦਾ ਮੈਂ। ਮੈਂ ਕਰਦਾ ਸੀ ਮੇਰੇ ਨਾਲ ਐਂ ਕਿਉਂ ਹੁੰਦਾ, ਮੇਰੇ ਨਾਲ ਐਂ ਹੋ ਜੇ, ਜੇ ਐਂ ਹੋ ਜੇ, ਜੇ ਕੱਢਤੀ ਸਾਰਾ ਕੁਝ ਠੀਕ ਹੋ ਗਿਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ PTC Punjabi ਤੇ ਮੇਰੇ ਨਾਲ ਨੇ ਇਸ ਸਮੇਂ Rana Ranbir ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਚੜ੍ਹਦੀ ਕਲਾ, ਤੰਦਰੁਸਤੀਆਂ
ਜੀ। ਤੇ ਇੱਥੇ ਤੁਸੀਂ ਸ਼ੁਕਰਾਨਾ ਫਿਲਮ ਦੇਖਣ ਆਏ ਹੋ, ਸ਼ੁਕਰਾਨਾ ਦੇ Premiere ਤੇ ਵੀ ਆਏ ਹੋ, ਤੇ ਆਪਾਂ ਸ਼ੁਕਰਾਨਾ ਤੋਂ ਸ਼ੁਰੂ ਕਰਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸ ਦਾ ਸਭ ਤੋਂ ਜ਼ਿਆਦਾ ਸ਼ੁਕਰਾਨਾ ਕਰਦੇ ਹੋ, ਕਿਸ ਚੀਜ਼ ਦੇ ਲਈ ਸਭ ਤੋਂ ਜ਼ਿਆਦਾ ਸ਼ੁਕਰਾਨਾ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਜਿਹੜੇ ਸਾਹ ਚੱਲ ਰਹੇ ਨੇ ਉਹਨਾਂ ਲਈ ਸ਼ੁਕਰਾਨਾ। ਨਿੱਤ ਨਵਾਂ ਦਿਨ ਦੇਖਣ ਨੂੰ ਮਿਲਦਾ, ਜਦੋਂ ਜਿਉਂਦੇ ਉੱਠਦੇ ਹਾਂ ਤਾਂ ਸ਼ੁਕਰਾਨਾ ਕਰਦੇ ਹਾਂ ਕਿ ਸਾਹ ਲੈਂਦੇ ਉੱਠਦੇ ਹਾਂ, ਜਿਉਂਦੇ ਉੱਠੇ ਹਾਂ, ਨਵਾਂ ਦਿਨ ਮਿਲਿਆ। ਬਾਕੀ ਉਹਨਾਂ ਕਿਤਾਬਾਂ ਦਾ, ਉਹਨਾਂ ਅਧਿਆਪਕਾਂ ਦਾ ਸ਼ੁਕਰਾਨਾ, ਖਾਸ ਤੌਰ ਤੇ ਗੁਰਬਾਣੀ ਦਾ ਸ਼ੁਕਰਾਨਾ, ਜਿਹਨੂੰ ਪੜ੍ਹ ਕੇ, ਸਮਝ ਕੇ, ਜਿਨ੍ਹਾਂ ਤੋਂ ਲਿਆਕਤ ਲੈ ਕੇ ਜਿਉਣਾ ਆਇਆ, ਜਿਹੜੀਆਂ ਚੀਜ਼ਾਂ ਨੂੰ ਸਮਝ ਕੇ ਗੁੱਸੇ ਕਰਨਾ ਛੱਡਾ। Short Tempered ਸੀਗਾ ਬਹੁਤ ਜ਼ਿਆਦਾ, ਹੈ ਨਾ, ਚਿੰਤਾ, ਓਵਰ ਥਿੰਕਿੰਗ ਬਹੁਤ ਸੀ, ਉਹ ਪਿਛਲੇ 15-20 ਸਾਲਾਂ ਤੋਂ ਲਹਿ ਗਈ ਆ ਨਾਲੋਂ। ਤੇ ਸ਼ੁਕਰਾਨਾ ਕਰਦਾ ਉਹਨਾਂ ਦਾ, ਮਿੱਤਰਾਂ ਦੋਸਤਾਂ ਜਿਹੜੇ ਦੁੱਖ ਸੁੱਖ ਵੇਲੇ ਨਾਲ ਖੜ੍ਹੇ। ਸ਼ੁਕਰਾਨਾ ਕਰਦਾ ਮਤਲਬ ਉਹਨਾਂ ਡਾਇਰੈਕਟਰਸ ਦਾ ਜਿਨ੍ਹਾਂ ਨੇ ਕੰਮ ਦਿੱਤਾ, ਇੱਕ ਰਾਈਟਰ ਦੇ ਤੌਰ 'ਤੇ, ਇੱਕ ਐਕਟਰ ਦੇ ਤੌਰ 'ਤੇ, ਤੇ ਉਸ ਆਡੀਅੰਸ ਦਾ ਸਭ ਤੋਂ ਵੱਧ ਸ਼ੁਕਰਾਨਾ ਜਿਨ੍ਹਾਂ ਨੇ ਮੈਨੂੰ ਪਿਆਰ ਦਿੱਤਾ, ਉਹਨਾਂ ਪਾਠਕਾਂ ਦਾ ਜਿਹੜੇ ਮੇਰੀਆਂ ਕਿਤਾਬਾਂ ਪੜ੍ਹਦੇ ਨੇ।
ਜੀ, ਕਿ ਜਿਵੇਂ ਤੁਸੀਂ ਜਵਾਬ ਦੇ ਵਿੱਚ ਕਿਹਾ ਕਿ ਇੱਕ ਟਾਈਮ ਸੀ ਜਦੋਂ ਤੁਸੀਂ ਵੀ ਓਵਰਥਿੰਕਿੰਗ ਕਰਦੇ ਸੀਗੇ, ਬਟ ਉਹਨਾਂ ਚੀਜ਼ਾਂ ਤੋਂ ਤੁਸੀਂ ਉੱਭਰ ਗਏ ਹੋ। ਬਟ ਕਹਿੰਦੇ ਨੇ ਨਾ ਕਿ ਸਾਡੇ ਯੰਗਸਟਰਸ ਵੀ ਕੁਝ ਇਹੋ ਚੀਜ਼ਾਂ ਤੋਂ ਹੀ ਗੁਜ਼ਰਦੇ ਨੇ ਕਿ ਕਹਿੰਦੇ ਨੇ ਕਿ ਇਨਸਿਕਿਉਰਿਟੀ ਵੀ ਹੁੰਦੀ ਹੈ, ਓਵਰਥਿੰਕਿੰਗ ਵੀ ਹੁੰਦੀ ਹੈ। ਸੋ ਉਹਨਾਂ ਯੰਗਸਟਰਸ ਦੇ ਲਈ ਤੁਹਾਡਾ ਕੀ ਸੁਝਾਅ ਹੈ ਕਿ ਇਹਨਾਂ ਚੀਜ਼ਾਂ ਤੋਂ ਜਿੰਨਾ ਦੂਰ ਰਹੀਏ ਉਨਾ ਹੀ ਮੈਂਟਲ ਹੈਲਥ ਵਧੀਆ ਰਹਿੰਦੀ ਹੈ?
ਇੱਕੋ ਹੀ ਗੱਲ ਹੈ, ਇੱਕੋ ਹੀ ਗੱਲ ਸ਼ਬਦ ਵਿੱਚ ਨਿਬੇੜੂੰਗਾ।
ਹੂੰ ਹਾਂ।
ਓਵਰ ਥਿੰਕਿੰਗ ਹੈ ਹੀ ਤਾਂ ਬਿਮਾਰੀ ਹੈ ਨਾ, ਤੇ ਮਾੜੀ ਚੀਜ਼ ਹੈ।
ਹੂੰ
ਮਾੜੀ ਤੇ ਬਿਮਾਰੀ ਨਾਲ ਰੱਖਣੀ ਕਿਉਂ ਹੈ? ਸੋ ਜਦੋਂ ਪਤਾ ਲੱਗਿਆ ਕਿ ਮਾੜੀ ਹੈ ਤਾਂ ਉਹਨੂੰ ਛੱਡ ਦਿਓ, ਠੀਕ ਹੈ ਨਾ।
ਹੂੰ ਜੀ।
ਜਿਹੜਾ ਚੀਜ਼ ਤੁਹਾਡੇ ਹੱਥ 'ਚ ਹੀ ਨਹੀਂ, ਉਹਦੇ ਬਾਰੇ ਸੋਚਣਾ ਕਿਉਂ ਹੈ? ਔਰ ਸਾਨੂੰ ਪਤਾ ਹੀ ਨਹੀਂ ਆਉਣ ਵਾਲੇ ਪਲ ਦਾ, ਨਹੀਂ ਮੈਨੂੰ ਪਤਾ ਆਉਣ ਵਾਲਾ ਪਲ ਕੀ ਹੈ। ਕੀ ਮੈਨੂੰ ਪਤਾ ਸੀ ਤੁਸੀਂ ਮੈਨੂੰ ਮਿਲੋਗੇ, ਮੇਰੇ ਨਾਲ ਇਹ ਗੱਲ ਕਰੋਗੇ? ਕੀ ਮੈਨੂੰ ਪਤਾ ਸੀ ਇਹ ਸਰਦਾਰ ਜੀ ਮੈਨੂੰ ਮਿਲਣਗੇ? ਇਹਨੂੰ 2 ਸਾਲ ਬਾਅਦ ਦੇਖਿਆ ਮੈਂ।
ਹੂੰ
ਨਹੀਂ ਪਤਾ, ਅਨਸਰਟਨਟੀ ਬਹੁਤ ਹੈ ਲਾਈਫ ਦੇ ਵਿੱਚ, ਪਰ ਇਹਨੂੰ ਇਹ ਸਮਝ ਕੇ ਨਾ ਲਓ ਵੀ ਅਨਸਰਟਨਟੀ ਇੱਥੋਂ ਚੱਕ ਕੇ ਜੰਪ ਮਾਰਦਾ ਮੈਂ।
ਹੂੰ
ਇਹ ਮੇਰੇ ਹੱਥ 'ਚ ਹੈ ਮੈਂ ਜੰਪ ਮਾਰਨਾ ਕਿ ਨਹੀਂ। ਮੈਨੂੰ ਇਹ ਚੱਕ ਕੇ ਸਿੱਟ ਦੇ ਉੱਤੇ, ਇਹ ਇਹਦੇ ਹੱਥ ਹੈ, ਠੀਕ ਹੈ ਨਾ।
ਹੂੰ
ਸੋ ਓਵਰਥਿੰਕ ਮੈਂ ਕਰਦਾ ਸੀ ਮੇਰੇ ਨਾਲ ਐਂ ਕਿਉਂ ਹੁੰਦਾ, ਮੇਰੇ ਨਾਲ ਐਂ ਹੋ ਜੇ, ਜੇ ਐਂ ਹੋ ਜੇ, ਜੇ ਕੱਢਤੀ ਸਾਰਾ ਕੁਝ ਠੀਕ ਹੋ ਗਿਆ।
ਸਹੀ ਗੱਲ ਹੈਗੀ ਹੈ, ਤੇ ਮੈਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਯੰਗਸਟਰਸ ਨੂੰ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਆਪਾਂ ਫਿਰ ਤੋਂ ਸ਼ੁਕਰਾਨਾ ਦੇ ਵੱਲ ਹੀ ਮੁੜਦੇ ਹਾਂ।
ਨਹੀਂ, ਯੂਥ ਨੂੰ ਮੈਂ ਪੜ੍ਹਾਈ ਰਿਹਾ ਪਾਠ, ਅਸੀਂ ਪੜ੍ਹਾ ਕਾਹਦਾ ਰਹੇ, ਮਤਲਬ ਕਿ ਗੱਲਾਂ ਰਾਹੀਂ ਸਿਖਾ ਰਹੇ ਹਾਂ।
ਹਾਂ।
ਮਾਸਟਰ ਜੀ ਨਾਟਕ ਤੁਸੀਂ ਦੇਖੋਗੇ 27 ਅਕਤੂਬਰ ਨੂੰ ਚੰਡੀਗੜ੍ਹ ਵਿੱਚ ਹੋਣਾ, ਤੁਹਾਨੂੰ ਸਾਰੀਆਂ ਗੱਲਾਂ ਦੇ ਜਵਾਬ ਮਿਲ ਜਾਣਗੇ ਉਹਦੇ ਵਿੱਚ।
ਹੂੰ ਹੂੰ ਜੀ, ਇਹ ਜਿਹੜੇ ਤੁਸੀਂ ਪਲੇਜ਼ ਵੀ ਕਰਦੇ ਹੋ, ਇਹਨਾਂ ਪਲੇਜ਼ ਦਾ ਵੀ ਇੱਕ ਬਹੁਤ ਇੰਪੈਕਟ ਹੈ ਲੋਕਾਂ ਦੇ ਉੱਤੇ, ਕਿਉਂਕਿ ਆਪਾਂ ਕਹਿੰਦੇ ਨੇ ਆਪਾਂ ਸਿਨੇਮਾ ਨੂੰ ਤਾਂ ਦੇਖਦੇ ਹਾਂ, ਪਰ ਇੱਕ ਪਲੇ ਨੂੰ ਦੇਖਣਾ ਵੀ ਨਾ, ਜੋ ਉਸਦਾ ਇੱਕ ਐਕਸਾਈਟਮੈਂਟ ਹੈ ਉਹ ਬਹੁਤ ਵੱਖਰੀ ਹੁੰਦੀ ਹੈ। ਤੇ ਯਾ ਹੂੰ
You are here, ਮੈਂ ਤੁਹਾਨੂੰ ਟੀਵੀ ਤੇ ਦੇਖ ਰਿਹਾ ਹਾਂ, ਇਹ ਮੇਰਾ ਪ੍ਰਭਾਵ ਨਹੀਂ ਪਏਗਾ। ਹੁਣ ਜਿਹੜੀਆਂ ਤੁਹਾਡੀਆਂ ਅੱਖਾਂ, ਤੁਹਾਡੀ ਆਵਾਜ਼, ਤੁਹਾਡਾ ਐਕਸਪ੍ਰੈਸ਼ਨ ਸਾਹਮਣੇ ਜਿਹੜਾ ਤੁਹਾਡਾ ਮੇਰੇ ਤੇ ਅਸਰ ਕਰ ਰਿਹਾ ਜਾਂ ਮੇਰੀਆਂ ਗੱਲਾਂ ਤੁਹਾਡੇ ਤੇ ਅਸਰ ਕਰ ਰਹੀਆਂ, ਲਾਈਵ ਇਨ ਪਰਸਨ ਬਹੁਤ ਜ਼ਿਆਦਾ ਫਰਕ ਪੈਂਦਾ। ਜਿਹੜੀ ਥੀਏਟਰ ਆ ਉਹ ਇਨ ਪਰਸਨ ਹੈ, ਗਿਵ ਐਂਡ ਟੇਕ ਸਾਹਮਣੇ ਹੋ ਰਿਹਾ, ਤਾੜੀਆਂ, ਸਾਹਾਂ ਦੀ ਆਵਾਜ਼, ਸ਼ਾਬਾਸ਼ੀ, ਬੱਲੇ ਬੱਲੇ, ਉਹ ਉਤਸ਼ਾਹ ਮੈਨੂੰ ਉਹਨਾਂ ਨੂੰ ਲੱਗਦਾ ਕਿ ਜਿਉਂਦਾ ਜਾਗਦਾ ਬੰਦਾ ਸਾਡੇ ਨਾਲ ਗੱਲ ਕਰ ਰਿਹਾ। ਇਸ ਲਈ ਥੀਏਟਰ ਦਾ ਬਹੁਤ ਜ਼ਿਆਦਾ। ਔਰ ਦੂਜਾ ਥੀਏਟਰ ਅੱਜ ਦੀ ਜ਼ਿੰਦਗੀ ਨੂੰ ਜਦੋਂ ਫੜ ਕੇ ਗੱਲ ਕਰਦਾ ਤਾਂ ਲੋਕਾਂ ਨੂੰ ਲੱਗਦਾ ਸਾਡੀ ਗੱਲ ਹੋ ਰਹੀ ਹੈ।